ਦੋਸਤੋ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਹੋ ਜਿਆ ਬਹੁਤ ਹੀ ਤੂਫਾਨੀ ਨੁਸਖਾ ਲੈ ਕੇ ਆਇਆ ਜਿਹੜਾ ਕਿ ਤੁਹਾਡੇ ਅੰਦਰ ਇੱਕ ਮਹਾਨ ਤਾਕਤ ਪੈਦਾ ਕਰ ਦੇਗਾ ਕਿ ਤੁਸੀਂ ਆਪਣੇ ਆਪ ਨੂੰ ਬਹੁਤ ਹੀ ਤਾਕਤਵਰ ਸਮਝੋਗੇ ਉਹ ਤੁਹਾਡੀ ਸਾਰੀ ਕਮਜ਼ੋਰੀ ਇਤਨਾ ਦੂਰ ਕਰ ਦੇਗਾ ਜਿਸ ਤਰ੍ਹਾਂ ਕਿ ਤੁਹਾਡੇ ਅੰਦਰ ਕਿਸੇ ਨਵੇਂ ਚੀਜ਼ ਨੇ ਪਰਵੇਸ਼ ਕਰ ਲਿਆ ਹੋਵੇ ਇਹ ਬਹੁਤ ਹੀ ਮਹੱਤਵੀ ਨੁਸਖਾ ਵਾ ਅਤੇ ਬਹੁਤ ਹੀ ਲਾਭ ਅਤੇ ਕਾਮਯਾਬ ਨੁਸਖਾ ਵਾ ਸਭ ਤੋਂ ਪਹਿਲਾਂ ਅਸੀਂ ਲੈਣਾ ਚਿਲ ਗੋਜਾ ਗਿਰੀ ਕੋਪਾ ਅਸਗੰਧ ਕਾਲੀ ਮੂਸਲੀ ਸਿੰਬਲ ਮੂਫਲੀ ਜਾਫਲ ਮਗਜ ਤੇ ਵਿਧਾਨ ਦੀ ਗਿਰੀ ਇਹ ਸਾਰੀਆਂ 23 23 ਗ੍ਰਾਮ ਲੈਣੀਆਂ ਇਹਨਾਂ ਸਾਰੀਆਂ ਨੂੰ ਪੀ ਕੇ ਚੰਗੀ ਤਰ੍ਹਾਂ 150 ਗ੍ਰਾਮ ਮਿਸ਼ਰੀ ਮਿਲਾਓ ਮਿਸ਼ਰੀ ਮਿਲਾ ਕੇ ਰੋਸ ਸਵੇਰੇ 12 ਗ੍ਰਾਮ ਗੋਕੇ ਦੁੱਧ ਨਾਲ ਖਾਓ ਤੇ ਤੁਹਾਡੇ ਅੰਦਰ ਮਸਤੀ ਭਰੀ ਲਹਿਰ ਆ ਜਾਏਗੀ ਤੁਹਾਡੇ ਚਿਹਰੇ ਤੇ ਖੁਸ਼ੀਆਂ ਤੁਹਾਡੇ ਚਿਹਰੇ ਤੇ ਗਲੋ ਤੁਹਾਡੇ ਚਿਹਰੇ ਤੇ ਲਾਲੀ ਐ ਵੱਕੇ ਜੀ ਜਿਸ ਤਰ੍ਹਾਂ ਕੀ ਤੁਸੀਂ ਨੂਰੋ ਨੂਰ ਹੋ ਗਏ ਜੀ